ਖੇਡਾਂ ਵਤਨ Punjab ਦੀਆਂ ਪਹਿਲਾਂ ਸ਼ੁਰੂ ਕੀਤੀਆਂ। ਖੇਡਾਂ ਤਾਂ ਪਹਿਲਾਂ ਵੀ ਲੋਕ ਕਰਾਉਂਦੇ ਸਨ, ਪਰ ਉਹ ਇੱਕ ਤਬਕੇ ਦੀਆਂ ਕਰਾ ਦਿੰਦੇ ਸਨ। ਕਹਿੰਦੇ ਕਿ ਵਰਲਡ ਕੱਪ ਜਿਹੜਾ ਕਬੱਡੀ ਕੱਪ ਬੰਦ ਹੋ ਗਿਆ, ਜਦੋਂ ਪਹਿਲੇ ਚਲੇ ਗਏ। ਸਤਿਕਾਰਯੋਗ ਭੈਣ ਭਰਾਵੋ, ਵਰਲਡ ਕੱਪ ਦਾ ਫਾਇਦਾ 30-40 ਬੰਦਿਆਂ ਨੂੰ ਹੋਇਆ ਕਰਦਾ ਸੀ। 30-40 ਬੰਦੇ ਆਪਣੀ ਪ੍ਰਦਰਸ਼ਨੀ ਵਿਖਾ ਜਾਂਦੇ ਸਨ, ਕਰੋੜਾਂ ਰੁਪਈਏ ਦੇ ਇਨਾਮ ਸੀ। ਪਰ ਆਮ ਕਿਸੇ ਪਿੰਡਾਂ ਦੇ ਆਮ ਸਧਾਰਨ ਘਰ ਦੇ ਜਾਂ ਖਿਡਾਰੀ ਕਿਸੇ ਬੱਚੇ ਨੂੰ ਕੋਈ ਫਾਇਦਾ ਨਹੀਂ ਪਹੁੰਚਦਾ ਸੀ। ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਸੀ, ਜਿਹੜੀਆਂ ਖੇਡਾਂ ਵਤਨ Punjab ਦੀਆਂ ਸ਼ੁਰੂ ਕੀਤੀਆਂ। 5 ਸਾਲਾਂ ਦੇ ਬੱਚੇ ਤੋਂ ਲੈ ਕੇ 60 ਸਾਲ ਦੇ ਵਿਅਕਤੀ ਨੇ ਉਹਦੇ ਵਿੱਚ ਹਿੱਸਾ ਲਿਆ। ਪਹਿਲੀ ਵਾਰ ਲੋਕਾਂ ਨੂੰ ਤੌਖਲਾ ਸੀ, ਸ਼ਾਇਦ ਇਹ ਵੈਸੇ ਹੀ ਫਰਾਡ ਹੋਣਾ ਹੈ। ਉਹਦੇ ਵਿੱਚ ਹਿੱਸਾ ਸੰਗਦੇ ਸੰਗਦਿਆਂ ਨੇ ਲਿਆ ਔਰ ਜਦੋਂ ਇਨਾਮ ਤਕਸੀਮ ਕੀਤੇ, ਉਦੋਂ ਵੀ 7 ਕਰੋੜ ਤੋਂ ਟਪਾ ਦਿੱਤੇ ਗਏ ਸਨ। ਦੂਸਰੀ ਵਾਰ ਲੋਕਾਂ ਵਿੱਚ ਥੋੜਾ ਜਿਹਾ ਉਤਸ਼ਾਹ ਆਇਆ, 11 ਕਰੋੜ ਤੋਂ ਉੱਪਰ ਗਏ। ਤੀਸਰੀ ਵਾਰ 12 ਕਰੋੜ ਤੋਂ ਔਰ ਆਏ ਵਾਰੀ ਉਹ ਰਾਸ਼ੀ ਵੱਧਦੀ ਜਾਂਦੀ ਹੈ। ਸਾਡੇ ਬੱਚੇ, ਸਾਡੀਆਂ ਭੈਣਾਂ, ਭਰਾ, ਇੱਥੋਂ ਤੱਕ ਬਜ਼ੁਰਗ ਵੀ ਉਹਦੇ ਵਿੱਚ ਹਿੱਸਾ ਲੈਂਦੇ ਨੇ।